ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਉਸ ਰੱਬ ਦੇ ਨਾਂ ਨਾਲ ਜੋ ਬਹੁਤ ਹੀ ਰਹਿਮ ਕਰਨੇ ਵਾਲਾ। ਸੋ ਅੱਜ ਰਮਜ਼ਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ 'ਚ ਦਾਵਤੇ ਇਫਤਾਰ ਪਾਰਟੀ ਦਾ ਆਯੋਜਨ ਜਮੀਅਤ ਉਲਮਾ ਹਿੰਦ ਵੱਲੋਂ ਕੀਤਾ ਗਿਆ ਹੈ ਨਨਕਾਣਾ ਬਰਾਦਰੀ ਜੰਜਘਰ ਪਲਾਹੀ ਰੋਡ ਵਿਖੇ। ਸੋ ਜਿੱਥੇ ਸਮੁੱਚੇ ਮੁਸਲਮਾਨ ਰੋਜ਼ੇਦਾਰਾਂ ਨੇ ਅੱਜ ਰੋਜ਼ੇ ਦਾ ਇਫਤਾਰ ਕੀਤਾ। ਰੋਜ਼ਾ ਇੱਕ ਉਰਦੂ ਦਾ ਲਫ਼ਜ਼ ਹੈ, ਅਰਬੀ ਦਾ ਲਫ਼ਜ਼ ਜੋ ਹੈ ਸਹੀ ਉਹ ਹੈ ਸੌਮ। ਸੌਮ ਦਾ ਮਾਅਨੇ ਰੁਕਣਾ, ਹਰ ਬੁਰਾਈ ਤੋਂ, ਹਰ ਗੀਬਤ ਤੋਂ, ਹਰ ਮਾੜੇ ਕੰਮ ਤੋਂ। ਸੋ ਸੌਮ ਜਿਹੜਾ ਸੀ, ਮਤਲਬ ਉਹ ਪੂਰੇ ਸਰੀਰ ਦੀ ਜਿਹੜੀ ਸਾਡੀਆਂ ਜਿੰਨੀਆਂ ਵੀ ਅੱਖਾਂ ਨੇ, ਹੱਥ ਨੇ, ਪੈਰ ਨੇ, ਉਹਨਾਂ ਸਾਰਿਆਂ ਨੂੰ ਹਰ ਬੁਰੇ ਕੰਮ ਤੋਂ ਬਚਾਉਣ ਲਈ ਇਹ ਜਿਹੜਾ ਇੱਕ ਮਹੀਨੇ ਦਾ ਜਿਹੜਾ ਰੋਜ਼ਿਆਂ ਦਾ ਇਹਤਮਾਮ ਕੀਤਾ ਗਿਆ। ਤੋ ਅੱਲਾ ਨੇ ਇਹ ਰੋਜ਼ੇ ਜਿਹੜੇ ਮੁਸਲਮਾਨਾਂ ਦੇ ਫਰਜ਼ ਕੀਤੇ ਨੇ, ਔਰ ਜਿੱਥੇ ਫਰਜ਼ ਕੀਤੇ ਨੇ ਉੱਥੇ ਇਹ ਵੀ ਕਿਹਾ ਕਿ ਜਿਹੜਾ ਰੋਜ਼ਾ ਮੇਰੇ ਲਈ ਰੱਖੂਗਾ, ਉਹਦਾ ਬਦਲਾ ਵੀ ਮੈਂ ਖੁਦ ਦੇਵਾਂਗਾ। ਸੋ ਅੱਜ ਉਸੀ ਲੜੀ ਨੂੰ ਦੇਖਦੇ ਹੋਏ ਅੱਜ ਅਸੀਂ ਇਹ ਰੋਜ਼ਾ ਰੱਖਣਾ ਵੀ ਬਹੁਤ ਚੰਗੀ ਗੱਲ ਹੈ ਔਰ ਰੋਜ਼ੇ ਦਾ ਇਫਤਾਰ ਕਰਾਉਣਾ ਵੀ ਬਹੁਤ ਵਧੀਆ ਗੱਲ ਹੈ। ਸੋ ਅੱਜ ਇੱਥੇ ਕਰੀਬ ਅਸੀਂ 500 ਤੋਂ 600 ਆਦਮੀ ਦੇ ਜਿਹੜੇ ਰੋਜ਼ੇ ਇਫਤਾਰ ਦਾ ਪ੍ਰੋਗਰਾਮ ਰੱਖਿਆ ਹੈ, ਜਿਸ ਵਿੱਚ ਸਾਰੇ ਜਿਹੜੇ ਮੁਸਲਿਮ ਭਾਈਚਾਰੇ ਦੇ ਜਿਹੜੇ ਸਾਡੇ ਰੋਜ਼ੇਦਾਰ ਨੇ, ਉਹ ਸ਼ਰੀਕ ਹੋ ਰਹੇ ਨੇ। ਅਸੀਂ ਫਿਰ ਇੱਕ ਵਾਰੀ ਰਮਜ਼ਾਨ ਉਲ ਮੁਬਾਰਕ ਦੀਆਂ ਔਰ ਆਉਣ ਵਾਲੇ ਤਿਉਹਾਰ ਈਦ ਉਲ ਫਿਤਰ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਔਰ ਉਸ ਰੱਬ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਮੁਲਕ ਨੂੰ ਖੁਸ਼ਹਾਲ ਰੱਖੇ, ਆਪਸੀ ਮੁਹੱਬਤ ਔਰ ਪਿਆਰ ਬਣਿਆ ਰਵੇ, ਕਿਸੇ ਵੀ ਨਫ਼ਰਤ ਦੇ ਅਸੀਂ ਸ਼ਿਕਾਰ ਨਾ ਹੋਈਏ, ਤਾਂ ਕਿ ਆਪਣੇ ਅਸੀਂ ਜਿਹੜੇ ਦਿਨ ਤਿਉਹਾਰ ਆ ਸਾਰੇ ਰਲ ਮਿਲ ਕੇ ਮਨਾਈਏ। ਸੋ ਬਹੁਤ ਬਹੁਤ ਧੰਨਵਾਦ।